ਕੀ ਜਵਾਕਾਂ ਵਾਲਾ ਖੇਡ ਖੇਡਣ ਦੇ ਤੁਸੀਂ? ਤੁਹਾਨੂੰ ਕੋਈ ਹੋਰ ਕੰਮ ਹੈ ਨਹੀਂ ਤਿੰਨਾਂ ਨੂੰ?
ਵੀਰੇ, ਮੈਂ ਵੀ ਇਹ ਚਾਹੁੰਦਾ ਤੁਹਾਨੂੰ ਕੁਛ ਨਾ ਹੋਵੇ, ਪਰ ਬੀਅਰ ਉਸ ਮਸਲੇ ਦਾ ਹੱਲ ਨਹੀਂ ਹੈਗਾ। ਜੇ ਭਾਬੀ ਨੂੰ ਘਰੇ ਪਤਾ ਲੱਗ ਗਿਆ ਨਾ ਤੁਹਾਨੂੰ ਠੇਕਿਓਂ ਬੀਅਰ ਮੈਂ ਲਿਆ ਕੇ ਦਿੱਤੀ ਹੈ, ਤੇ ਮੇਰੇ ਛਿੱਤਰੋਲ ਹੋਣੀ ਆ।
ਹੈਗੀਆਂ ਨੇ ਮੈਨੂੰ ਆਪਣੀ ਭਤੀਜੀਆਂ ਪਿਆਰੀਆਂ, ਪਰ ਹਾਂ, ਜੇ ਮੈਂ ਇੱਥੇ ਵਸਣਾ ਤੇ ਮੈਂ ਆਪਣੀ ਸੱਸ ਤੋਂ ਬਾਹਰ ਥੋੜ੍ਹੀ ਨਾ ਜਾਊਂਗੀ।
ਤੇਰੇ ਕੋਲ 3 ਦਿਨ ਦਾ ਟਾਈਮ ਆ, ਜਾਂ ਤੂੰ ਉਹਨਾਂ ਨੂੰ ਮਨਾ ਲਾ FD ਵਾਸਤੇ ਜਾਂ ਆਪਣੇ ਪੁੱਤ ਦੀ FD ਭੁੱਲ ਜਾ।
ਓਏ ਹੋਏ, ਅੱਜ ਸਿਰ ਕਿਉਂ ਦੁਖੀ ਜਾਂਦਾ?
ਆ ਲਓ ਜੀ, ਠੰਡਾ ਚਿਲਡ ਪਾਣੀ ਆ, ਇਹਨੂੰ ਪੀਓ। ਰਾਤ ਦਾ ਦੁਖੀ ਕੀਤਾਗਾ ਮੈਨੂੰ।
ਠੰਡੇ ਪਾਣੀ ਨਾਲ ਹਰਦੀਪ ਮੇਰਾ ਕੁਛ ਨਹੀਂ ਬਣਨਾ। ਲੋਹੇ ਨੂੰ ਲੋਹਾ ਹੀ ਵੱਢਦਾ। ਠੰਡੀ ਕੋਈ ਹੈ ਨਾ ਬੀਰ ਬੂਰ ਪਈ ਕਿ ਨਹੀਂ?
ਹੱਦ ਹੋ ਗਈ ਤੁਹਾਡੇ ਵਾਲੀ। 3 ਸਾਲ ਪਹਿਲਾਂ ਪੀਂਦੇ ਸੀ, ਹੁਣ ਫੇਰ ਉਹੀ ਰਾਹਾਂ ਤੇ ਆ ਗਏ ਤੁਸੀਂ। ਕੁੜੀ ਵੱਡੀ ਹੋ ਗਈ ਆ, ਚੰਗਾ ਨਹੀਂ ਲੱਗਦਾ।
ਮੈਂ ਆਪਣੇ ਆਪ ਨੂੰ ਇਸ ਰਾਹਾਂ ਤੇ ਆਪ ਲੈ ਕੇ ਆਇਆ, ਦੱਸ? ਚੰਗੀ ਭਲੀ ਸੋਹਣੀ ਜ਼ਿੰਦਗੀ ਚੱਲੀ ਜਾਂਦੀ ਸੀਗੀ।
ਆ ਉੱਠੋ, ਪਹਿਲਾਂ ਪਾਣੀ ਪੀਓ ਤੁਸੀਂ। ਇਹ ਤੁਹਾਡੇ ਜਿਹੜੇ ਇਰਦ ਗਿਰਦ ਦੁੱਖ ਘੁੰਮੀ ਜਾਂਦੇ ਨੇ ਨਾ, ਇਹ ਤੁਸੀਂ ਆਪ ਹੀ ਸਹੇੜੇ ਨੇ। ਸੋਹਣੀ ਜ਼ਿੰਦਗੀ ਚੱਲੀ ਜਾਂਦੀ ਸੀ, ਇਹ ਸਾਰੇ ਦੁੱਖ ਤੁਸੀਂ ਆਪ ਹੀ ਲਏ ਨੇ, ਹੁਣ ਭੁਗਤੋ। ਤੁਹਾਨੂੰ ਕਿੱਦੇ ਦੀ ਮੈਂ ਕਹੀ ਜਾਨੀ ਆ ਕਿ ਚਾਰ ਬੰਦੇ ਪਾਓ ਤੇ ਕਿਰਨ ਨੂੰ ਛੱਡਿਓ, ਕੀ ਫਾਇਦਾ? ਕਦੇ ਰੋਹ ਪਾਉਂਦੇ ਹੋ ਤੇ ਕਦੇ ਮਿੰਨਤਾਂ ਕਰਦੇ ਹੋ ਆਲੇ ਦੀਆਂ।
ਤਾਂ ਹੀ ਹਰਦੀਪ ਤੈਨੂੰ ਕੋਈ ਗੱਲ ਦੱਸਣ ਦਾ ਫਾਇਦਾ ਨਹੀਂਗਾ। ਅੱਗੋਂ ਤੂੰ ਸਾਥ ਕੀ ਦੇਣਾ, ਤਾਨੇ ਮਿਹਣੇ ਮਾਰਨ ਲੱਗ ਜਾਂਦੀ।
ਨਾ ਤਾਨੇ ਮਿਹਣੇ ਨਾ ਮਾਰਾਂ ਤੇ ਹੋਰ ਕੀ ਕਰਾਂ? ਕੁੜੀ ਜਵਾਨ ਹੁੰਦੀ ਪਈ ਆ, 2 ਦਿਨ ਤੋਂ ਦੇਖੀ ਜਾਂਦੀ ਆ ਕਿ ਪਿਓ ਲੁਟਕਦਾ ਹੀ ਆਉਂਦਾ ਤੇ ਲੁਟਕਦਾ ਹੀ ਜਾਂਦਾਗਾ।
ਹੌਲੀ ਬੋਲਾ ਹੌਲੀ, ਤੂੰ ਚਾਹੁੰਨੀ ਆ ਮੈਂ ਤੂੰ ਉੱਚੀ ਬੋਲੇ ਤੇ ਉੱਤੇ ਵਾਲੇ ਥੱਲੇ ਆਉਣ।
ਆਹੋ, ਆਵੇ ਤੁਹਾਡੀ ਲਾਡਲੀ ਭੈਣ ਨੀਚੇ, ਪੁੱਛੇ ਤਾਂ ਸਹੀ ਵੀਰੇ ਕੀ ਹੋ ਗਿਆ, ਕੀ ਟੈਨਸ਼ਨ ਲਈ ਆ ਤੁਸੀਂ ਨੇ? ਆਲੀ ਟੌਰ ਨਾਲ ਤੀਜੀ ਮੰਜ਼ਲ ਤੇ ਬੈਠੀ ਆ, ਕੋਈ ਦੁੱਖ ਹੈਗਾ ਉਹਨੂੰ?
ਦੇਖ, ਮੈਨੂੰ ਇੱਕੋ ਗੱਲ ਦੀ ਟੈਨਸ਼ਨ ਆ, ਮੈਂ ਆਪਦੀ ਭੈਣ ਦੇ ਤਲਾਕ ਦੇ ਪੇਪਰ ਆਪ ਲੈ ਕੇ ਆਇਆ। ਮੈਨੂੰ ਇਹੀ ਟੈਨਸ਼ਨ ਆ, ਇਹੀ ਦੁੱਖ ਆ। ਤੂੰ ਦੁੱਖ 'ਚ ਮੇਰਾ ਸਾਥ ਦੇ।
ਦੇਖੋ ਜੀ, ਸਾਥ ਦਈ ਤਾਂ ਜਾਨੀ ਆ, ਹੋਰ ਕੀ ਕਰਾਂ? ਦੋ ਰਾਹ ਨੇ, ਜੇ ਤਾਂ ਕੁੜੀ ਨੂੰ ਤੋੜਨਾਗਾ ਫਿਰ ਤਾਂ ਉਹਦੇ ਸਾਈਨ ਕਰਾਓ ਪੇਪਰਾਂ ਤੇ ਤੇ ਦੂਜੀ ਥਾਂ ਤੇ ਵਿਆਹੁਣ ਦੀ ਤਿਆਰੀ ਕਰੋ, ਤੇ ਨਹੀਂ ਤਾਂ ਉਹਦੀਆਂ ਕੁੜੀਆਂ ਚੱਕ ਕੇ ਉਹਦੇ ਸਹੁਰੀ ਛੱਡ ਕੇ ਆਓ। ਜੇ ਉਹਦੀਆਂ ਕੁੜੀਆਂ ਉਹਦੇ ਸਹੁਰੀ ਜਾਣਗੀਆਂ ਤਾਂ ਹੀ ਉਹਦੇ ਪਿਓ ਨੂੰ ਅਕਲ ਆਣੀ ਆ, ਤੇ ਦੇਖਿਓ ਕਿਵੇਂ ਘੀਸੀਆਂ ਕੱਢਦਾ ਆਉਂਦਾ ਇੱਥੇ। ਜੇ ਤੁਹਾਨੂੰ ਫੇਰ ਵੀ ਲੱਗਦਾ ਕਿ ਮੈਂ ਦੋਨੇ ਸਲਾਹਾਂ ਗਲਤ ਦਿੱਤੀਆਂ ਨੇ, ਤਾਂ ਸ਼ਾਮ ਨੂੰ ਨਾਨੀ ਜੀ ਆਉਂਦੇ ਪਏ ਨੇ, ਬਹਿ ਕੇ ਉਹਨਾਂ ਨਾਲ ਸਲਾਹ ਕਰ ਲਿਓ ਤੇ ਪੁੱਛ ਲਿਓ ਕਿੱਦਾਂ।
ਯਾਰ ਮੈਂ ਤਾਂ ਚਾਹੁੰਦਾ ਵੀ ਨਾਨੀ ਨੂੰ ਨਾ ਹੀ ਵਿੱਚ ਪਾਵਾਂ ਤੇ ਮੈਂ ਆਪ ਹੀ ਨਿਬੇੜ ਲਵਾਂ। ਦੋ ਵਾਰ ਗਿਆ ਮੈਂ ਨਾਨੀ ਕੋਲੇ, ਮੇਰੇ ਹਿੰਮਤ ਹੀ ਨਹੀਂ ਪਈ ਨਾਨੀ ਨਾਲ ਗੱਲ ਕਰਨ ਦੀ। ਬਸ ਹਾਲ ਚਾਲ ਪੁੱਛਿਆ ਤੇ ਖਰਚਾ ਪਾਣੀ ਦੇ ਕੇ ਆ ਗਿਆ।
ਇੱਥੇ ਤੁਸੀਂ ਗਲਤ ਹੋ ਨਾ, ਜਿੱਥੇ ਬਜ਼ੁਰਗਾਂ ਨੇ ਕੰਮ ਆਉਣਾ ਨਾ, ਉੱਥੇ ਉਹਨਾਂ ਨਹੀਂ ਆਉਣਾਗਾ।
ਯਾਰ ਮੈਂ ਤਾਂ ਚਾਹੁੰਦਾ ਕਿਰਨ ਦਾ ਛੱਡ ਛੜਾਈਆ ਕਰਾ ਕੇ ਉਹ ਇੱਥੇ ਹੈ ਨਾ ਆਪਣੇ ਕੋਲੇ ਤੀਜੀ ਮੰਜ਼ਲ ਤੇ ਰਹੀ ਜਾਵੇ। ਆਪਣੀ ਤੀਜੀ ਮੰਜ਼ਲ ਦੱਸ ਆਪਾਂ ਨੂੰ ਆਂਡੇ ਦਿੰਦੀ ਹੈ?
ਆਪਾਂ ਕਿਰਨ ਨੂੰ ਸਾਲ ਰੱਖ ਸਕਦੇ ਹਾਂ, 2 ਸਾਲ ਰੱਖ ਸਕਦੇ ਹਾਂ, ਬੜੀ ਹੱਦ ਚਲੋ 3 ਸਾਲ ਰੱਖ ਸਕਦੇ ਹਾਂ। ਅੱਗੇ ਆਪਣੇ ਬੱਚੇ ਨਾ ਜਵਾਨ ਹੋਈ ਜਾਂਦੇ ਨੇ, ਕੀ ਪੁੱਛਣਗੇ ਕਿ ਭੂਆ ਇੱਥੇ ਕਿਉਂ ਬੈਠੀ ਆ? ਕੀ ਜਵਾਬ ਦੇਵਾਂਗੇ ਆਪਾਂ?
ਬੱਚਿਆਂ ਦੇ ਦਿਮਾਗ 'ਚ ਚੰਗੀ ਚੀਜ਼ ਪਾਉਣੀ, ਮਾੜੀ ਚੀਜ਼ ਪਾਉਣੀ ਮਾਂ ਪਿਓ ਦਾ ਫਰਜ਼ ਆ। ਜੇ ਤੂੰ ਭੂਆ ਬਾਰੇ ਹੈ ਨਾ ਉਹਨਾਂ ਨੂੰ ਮਾੜੀ ਚੀਜ਼ ਦੱਸੇਂਗੀ ਤੇ ਉਹਨਾਂ ਤੇ ਮਾੜਾ ਅਸਰ ਪਊਗਾ, ਜੇ ਚੰਗੀ ਦੱਸੇਂਗੀ ਤੇ ਚੰਗਾ ਅਸਰ ਪਊਗਾ।
ਕਿੰਨੀ ਕੁ ਉਮਰ ਆ ਗਈ ਕਿਰਨ ਦੀ? ਹਲੇ 26 ਸਾਲਾਂ ਦੀ ਆ। ਚਲੋ 4 ਸਾਲ ਰਹਿ ਜੂਗੀ, 30 ਸਾਲ ਦੀ ਹੋ ਜੂਗੀ, ਪਰ ਉਹਦੀ ਉਮਰ ਬਥੇਰੀ ਪਈ ਹੈਗੀ। ਉਹਦਾ ਦੂਜਾ ਵਿਆਹ ਕਰਨਾ ਜਾਂ ਉੱਥੇ ਹੀ ਭੇਜਣਾ, ਦੋ ਰਾਹ ਨੇ ਤੁਹਾਡੇ ਕੋਲੇ।
ਚੱਲ ਦੀਪੀ, ਤੇਰੀ ਗੱਲ ਮੰਨ ਲੈਣਾ, ਕਰ ਦੇਣਾ ਉਹਦਾ ਦੂਜਾ ਵਿਆਹ। ਜੇ ਸਾਲਾ ਉਹ ਇਹ ਤੋਂ ਵੀ ਭੈੜਾ ਨਿਕਲ ਗਿਆ, ਫਿਰ ਤੀਜੀ ਜਗ੍ਹਾ ਤੁਰੇਂਗੀ।
ਜੇ ਇਸ ਤੋਂ ਵੀ ਚੰਗਾ ਨਿਕਲ ਗਿਆ, ਫਿਰ ਤੁਸੀਂ ਦੀਪੀ ਦੇ ਗੁਣਗਾਨ ਗਾਓਗੇ? ਦੇਖੋ ਜੀ, ਵਿਆਹ ਤਾਂ ਨਾ ਲਾਟਰੀ ਦੀ ਤਰ੍ਹਾਂ ਹੁੰਦਾਗਾ। ਘਰ ਵਾਲਾ ਚੰਗਾ ਨਿਕਲਣਾ ਜਾਂ ਘਰ ਵਾਲੀ ਚੰਗੀ ਨਿਕਲਣਾ, ਇਹ ਤਾਂ ਨਾ ਕਰਮਾਂ ਦੀ ਖੇਡ ਹੈਗੀ। ਬਥੇਰੀਆਂ ਕੁੜੀਆਂ ਦੁਖੀ ਬੈਠੀਆਂ ਨੇ, ਕੋਰਟ ਕਚਹਿਰੀਆਂ ਦੇ ਚੱਕਰ ਕੱਢ ਰਹੀਆਂ ਨੇ, ਫਿਰ ਉਹਨਾਂ ਨੂੰ ਦੇਖ ਕੇ ਕੀ ਕਹਾਂਗੇ ਕਿ ਵਿਆਹ ਨਾ ਕਰੀਏ?
ਮੈਂ ਜਵਾਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਉਹਨਾਂ ਦੇ ਪਿਓ ਨੂੰ ਲੈ ਕੇ ਆਉਂਗਾ, ਪਰ ਉਹ ਤਾਂ ਸਾਲੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਉਹ ਜੀ, ਜਿੱਥੇ ਮਿੰਨਤਾਂ ਨਾਲ ਕੰਮ ਨਾ ਨਾ ਹੋਵੇ, ਉੱਥੇ ਜੁੱਤੀ ਦੇ ਜ਼ੋਰ ਤੇ ਕੰਮ ਕਰਨਾ ਪੈਂਦਾਗਾ। ਸਪੈਸ਼ਲ ਜਿੱਥੇ ਸਾਡੀ ਧੀ ਦੀ ਨਾ ਕੋਈ ਗਲਤੀ ਨਾ ਹੋਵੇ। ਸਾਡੀ ਧੀ ਨੇ ਦੋ ਬੱਚੇ ਜੰਮੇ ਤੇ ਐਡਾ ਢਿੱਡ ਪੜਵਾਇਆ, ਅਗਲਾ ਤਾਂ ਐਦਾਂ ਸੁੱਟ ਕੇ ਜਿਵੇਂ ਕੂੜਾ ਸੁੱਟੀ ਦਾ ਹੁੰਦਾ।
ਬਸ ਫਿਰ ਇੱਕ ਵਾਰੀ ਨਾਨੀ ਆਪਦਾ ਫੈਸਲਾ ਸੁਣਾ ਜਾਵੇ, ਫਿਰ ਦੇਖੀ ਚੱਲ, ਉਹਨੂੰ ਕੂੜੇ 'ਚ ਹੀ ਸੱਟੂੰਗਾ ਤੇ ਕੂੜੇ ਵਾਂਗੂ ਹੀ ਖਿਲਾਰੂੰਗਾ।
ਇਹ ਸਭ ਤਾਂ ਤਾਂ ਹੋਣਾ ਨਾ ਜੇ ਆਹ ਡੱਫਣੀ ਬੰਦ ਕਰੋਗੇ। ਐਨੀ ਤਾਂ ਡੱਫੀ ਜਾਂਦੇ ਹੋ, ਨਾ ਤੁਹਾਨੂੰ ਭੈਣ ਦੀ ਸੁਰਤ ਆ ਤੇ ਨਾ ਸਾਡੀ ਤੇ ਨਾ ਬੱਚਿਆਂ ਦੀ। ਜੇ ਤੁਹਾਡੇ ਪੀਣ ਕਰਕੇ ਮੇਰੇ ਤੇ ਮੇਰੀ ਧੀ ਦੇ ਉੱਤੇ ਕੋਈ ਇਫੈਕਟ ਪਿਆ ਨਾ, ਤਾਂ ਤੁਹਾਡੀ ਭੈਣ ਪੱਕੀ ਮੇਰੀ ਦੁਸ਼ਮਣ ਬਣ ਜੂਗੀ, ਇਹ ਗੱਲ ਯਾਦ ਰੱਖਿਓ। ਮੇਰਾ ਤਾਂ ਦਿਲ ਕਰਦਾ ਹੁਣੀ ਉਹਨੂੰ ਬੁਲਾ ਕੇ ਨਾ ਉਹਦੀ ਕਲਾਸ ਲਾਵਾਂ, ਫਿਰ ਮੈਂ ਕਹਿੰਦੀ ਆ ਛੱਡ, ਕੀ ਫਾਇਦਾ, ਤੁਹਾਡੇ ਨਾਲ ਹੀ ਗੱਲ ਕਰ ਲੈਣੀ ਆ।
ਦੀਪੀ, ਜਿਹੜੇ ਦੁੱਖ 'ਚੋਂ ਮੈਂ ਗੁਜ਼ਰ ਰਿਹਾ ਨਾ, ਤੂੰ ਨਹੀਂ ਸਮਝ ਸਕਦੀ। ਜੇ ਤੇਰੇ ਪੇਕਿਆਂ 'ਚੋਂ ਕਿਤੇ ਦੁੱਖ ਆਇਆ ਹੁੰਦਾ ਨਾ, ਫਿਰ ਤੈਨੂੰ ਪਤਾ ਲੱਗਦਾ।
ਤੁਹਾਡਾ ਬੰਦਿਆਂ ਦਾ ਵਧੀਆ, ਮਾੜਾ ਜਿਹਾ ਦੁੱਖ ਆਇਆ ਤੇ ਨਾਲ ਹੀ ਡੱਫਣੀ ਸ਼ੁਰੂ ਕਰ ਦਿੰਦੇ ਹੋ। ਅਸੀਂ ਜਨਾਨੀਆਂ ਕਿੱਥੇ ਜਾਈਏ? ਸਾਡੇ ਕਿਹੜੇ ਠੇਕੇ ਖੁਲਾਇਆ ਤੁਸੀਂ ਨੇ?
ਤੁਹਾਡਾ ਜਨਾਨੀਆਂ ਦਾ ਕੀ ਆ, ਭਾਂਡੇ ਮਾਂਜ ਲਏ, ਕੱਪੜੇ ਧੋ ਲਏ ਜਾਂ ਜਵਾਕਾਂ ਨੂੰ ਛੱਡ ਆਈਆਂ। ਅਸੀਂ ਸਾਡੀ ਹੈ ਨਾ ਟੈਨਸ਼ਨ ਜ਼ਿਆਦੀ ਆ। ਦੇਖ, ਜਾ ਕੇ ਸਵੇਰੇ ਹੈ ਨਾ ਆਫਿਸ ਬਹਿਣਾ, ਗਾਹਕ ਆਇਆ ਨਾ ਆਇਆ, ਕਿਸ਼ਤਾਂ ਦੇਣੀਆਂ, ਕੁਛ ਕਰਨਾ, ਫਿਰ ਘਰੇ ਰਾਸ਼ਨ ਹੈਗਾ ਕਿ ਨਹੀਂ ਹੈਗਾ, 100 ਟੈਨਸ਼ਨ ਆ ਸਾਨੂੰ।
ਰੱਬ ਨੇ ਨਾ ਬੰਦਾ ਜਨਾਨੀ ਸੋਚ ਕੇ ਬਣਾਏ ਹੋਏ ਨੇ ਜੀ। ਜੇ ਤੁਹਾਨੂੰ ਆਪਣੀਆਂ ਟੈਨਸ਼ਨਾਂ ਦਿੱਤੀਆਂ ਨੇ ਤਾਂ ਸਾਨੂੰ ਵੀ ਆਪਣੀਆਂ ਟੈਨਸ਼ਨਾਂ ਦਿੱਤੀਆਂ ਨੇ। ਸਾਨੂੰ ਇਕੱਲੇ ਕੱਪੜੇ ਧੋਣ ਤੇ ਭਾਂਡੇ ਮਾਂਜਣ ਤੱਕ ਨਹੀਂ, ਬੱਚਾ ਜੰਮਣਾ, ਪਾਲਣਾ, ਪੜ੍ਹਾਉਣਾ, ਲਿਖਾਉਣਾ, ਉਹਦੇ ਵੱਲ ਦੇਖਣਾ ਤੇ ਸਪੈਸ਼ਲੀ ਜਦੋਂ ਧੀ ਹੋਵੇ ਕਿੰਨੀ ਟੈਨਸ਼ਨ ਆ।
ਮੈਨੂੰ ਪਤਾ ਦੀਪੀ, ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ, ਪਰ ਜੋ ਹਾਲ ਮੇਰਾ ਨਾ, ਇਹ ਹਫ਼ਤਾ 10 ਦਿਨ ਰਹਿਣਾ।
ਜਿਹੜੀ ਭੈਣ ਨੂੰ ਮੋਢੇ ਤੇ ਚੱਕ ਚੱਕ ਮੇਲੇ ਘੁਮਾਉਂਦਾ ਰਿਹਾ, ਹੱਥੀਂ ਖੜਾਉਂਦਾ ਰਿਹਾ, ਉਹੀ ਭੈਣ ਦੇ ਹੱਥੀਂ ਆਪਦੇ ਪੇਪਰ ਲੈ ਕੇ ਆਇਆ ਤਲਾਕ ਦੇ। ਤੂੰ ਸੋਚ ਮੇਰੇ ਤੇ ਕੀ ਬੀਤਦੀ ਹੋਊ।
ਵੈਸੇ ਪੀਣੀ ਵੀ ਨਾ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਜੇ ਅੱਜ ਤੋਂ ਬਾਅਦ ਤੁਸੀਂ ਪੀ ਕੇ ਆਏ ਨਾ, ਰਾਧਿਕਾ, ਉਹਦੇ ਬੱਚੇ ਤੇ ਕਿਰਨ ਸਾਰੇ ਲਪੇਟੇ ਜਾਣਗੇ, ਫੇਰ ਨਾ ਕਿਹੋ ਮੈਨੂੰ।
ਦੀਪੀ, ਮੇਰੀ ਗੱਲ ਸੁਣ ਲੈ ਇੱਕ ਮਿੰਟ ਧਿਆਨ ਨਾਲ।
ਗੱਲ ਸੁਣ ਲਓ ਤੁਸੀਂ ਮੇਰੀ, ਜੇ ਅੱਜ ਤੋਂ ਬਾਅਦ ਮੇਰੀ ਧੀ ਨੇ ਕਹਿਤਾ ਨਾ ਕਿ ਪਾਪਾ ਦੇ ਮੂੰਹ ਚੋਂ ਸਮੈਲ ਆ ਰਹੀ ਆ, ਤਾਂ ਜਾਣ ਦਿਓ, ਸਾਰੇ ਘਰ ਨੂੰ ਤਹਿਸ ਨਹਿਸ ਕਰ ਦੂੰਗੀ। ਮੈਨੂੰ ਨਾ ਆਪਣੀ ਧੀ ਪਿਆਰੀ ਆ।
ਇਹਨੂੰ ਆਪਣੀ ਧੀ ਪਿਆਰੀ ਆ, ਇਹਨੂੰ ਇਹ ਨਹੀਂ ਨਾ ਪਤਾ ਵੀ ਮੇਰੀ ਭੈਣ ਵੀ ਮੇਰੀ ਧੀਆਂ ਵਰਗੀ ਆ ਤੇ ਉਹ ਵੀ ਮੈਨੂੰ ਜਾਨੋਂ ਪਿਆਰੀ ਆ।
ਹਾਂਜੀ, ਕੀ ਆ? ਹੁਣ ਤੁਸੀਂ ਪੁੱਛੋਗੇ ਇੱਥੇ ਖੜ ਖੜ ਕਿਉਂ ਕਰਦੀ ਪਈ ਆਂ, ਉੱਥੇ ਕੀ ਕਰਦੀ ਪਈ ਏ, ਕੀ ਲੱਭਦੀ ਪਈ ਏ? ਮੇਰਾ ਦਿਮਾਗ ਨਾ ਖਰਾਬ ਕਰੋ, ਆਪਣੇ ਰੂਮ 'ਚ ਜਾਓ।
ਤੂੰ ਏਦਾਂ ਕਰ, ਕਰਿਆਨੇ ਦੀ ਦੁਕਾਨ ਤੋਂ ਜਾ ਕੇ ਨਾ ਗੂਗਲ ਲੈ ਕੇ ਆ, ਮੈਂ ਘਰ 'ਚ ਦਿਖਾਵਾਂ। ਕਦੇ ਮਨਪ੍ਰੀਤ ਹਿੱਲਿਆ ਰਹਿੰਦਾ, ਕਦੇ ਸਵਰਨਾ, ਤੇ ਅੱਜ ਤੂੰ। ਘਰ 'ਚ ਕੁਛ ਨਾ ਕੁਛ ਹੋਇਆ ਹੀ ਰਹਿੰਦਾ।
ਮੰਮੀ, ਆ ਹੱਥ ਜੋੜ ਕੇ ਨਾ ਬੇਨਤੀ ਆ, ਤੁਸੀਂ ਨਾ ਆਪਣੇ ਕਮਰੇ 'ਚ ਚਲ ਜਾਓ ਤੇ ਮੇਰਾ ਸਿਰ ਨਾ ਖਾਓ। ਅੱਜ ਤੋਂ ਬਾਅਦ ਮੈਂ ਕਮਰੇ ਦੇ ਨਾ ਬੂਹੇ ਕੁੰਡੇ ਲਾ ਕੇ ਬੈਠਿਆ ਕਰਨਾ, ਜਿਹੜਾ ਆਂਦਾ ਕੁਝ ਨਾ ਕੁਝ ਸੁਣਾ ਕੇ ਚਲ ਜਾਂਦਾ ਤੇ ਦਿਮਾਗ ਖਰਾਬ ਕਰ ਜਾਂਦਾ।
ਹੈ ਮੇਰੀ ਰਾਣੀ ਧੀ, ਤੈਨੂੰ ਕੋਈ ਕੁਛ ਕਹਿ ਦੇਵੇ ਤੇ ਮੈਂ ਬਰਦਾਸ਼ਤ ਕਰ ਲੂੰਗੀ? ਜੇ ਮਨਪ੍ਰੀਤ ਵੀ ਤੈਨੂੰ ਕੁਛ ਕਹਿੰਦਾ ਹੈ ਨਾ, ਜਦੇ ਮੈਂ ਉਹਦੇ ਮਗਰ ਪੈ ਦਿੰਨੀ ਆ। ਦੱਸ ਮੇਰਾ ਪੁੱਤ, ਕੀ ਹੋਇਆ?
ਮੰਮੀ, ਮੈਨੂੰ ਨਾ ਏਦਾਂ ਲੱਗਣ ਲੱਗ ਗਿਆ ਕਿ ਜਦੋਂ ਦਾ ਮੈਂ ਤੁਹਾਡਾ ਸਾਥ ਦੇ ਰਹੀ ਹਾਂ ਨਾ, ਮੇਰਾ ਤਾਂ ਨੁਕਸਾਨ ਹੋਈ ਜਾਂਦਾ, ਜਾਂ ਤੇ ਰਿਸ਼ਤਿਆਂ ਵੱਲੋਂ ਤੇ ਜਾਂ ਪੈਸਿਆਂ ਕੰਨਿਓ। ਮੈਨੂੰ ਤਾਂ ਨਾ ਹੁਣ ਐਂ ਲੱਗਦਾ ਕਿ ਮੈਂ ਗਲਤੀਆਂ ਤੇ ਗਲਤੀਆਂ ਕਰੀ ਜਾਂਦੀ ਹਾਂ, ਤੇ ਕਿਤੇ ਮੈਨੂੰ ਇਹ ਵੀ ਲੱਗਦਾ ਕਿ ਮਨਪ੍ਰੀਤ ਬਿਲਕੁਲ ਸਹੀ ਨਹੀਂ।
ਤੂੰ ਨਾ ਪਹਿਲੇ ਉੱਪਰ ਚੌਂਕੜੀ ਮਾਰ ਕੇ ਬਹਿ।
ਤੁਸੀਂ ਚਾਹੇ ਮੇਰੇ ਕੋਲ ਚੌਂਕੜੀ ਮਰਵਾ ਲਓ, ਚਾਹੇ ਖੜੀ ਕਰਵਾ ਲਓ ਤੇ ਚਾਹੇ ਮੈਨੂੰ ਬਿਠਾ ਲਓ, ਮੇਰਾ ਜੋ ਫੈਸਲਾ ਉਹੀ ਰਹੂਗਾ।
ਬੇਟਾ, ਪੇਪਰਾਂ ਤੋਂ ਪਹਿਲੇ ਨਾ ਰਿਜ਼ਲਟ ਤੇ ਨਹੀਂ ਪਹੁੰਚੀਦਾ ਹੁੰਦਾ। ਆਪਾਂ ਪੇਪਰ ਦਿੱਤੇ ਹੋਏ ਆ, ਹਜੇ ਰਿਜ਼ਲਟ ਆਣਾ ਬਾਕੀ ਹੈ।
ਮੰਮੀ, ਪੇਪਰ ਤੁਸੀਂ ਦਿੱਤੇ ਨੇ ਤੇ ਤੁਹਾਡੇ ਮੁੰਡੇ ਨੇ ਦਿੱਤੇ ਨੇ, ਪਰ ਮੇਰਾ ਰਿਜ਼ਲਟ ਕਿਉਂ ਮਾੜਾ ਆਉਣ ਡਿਆ?
ਤਕਲੀਫ ਦੱਸੂਗੀ ਤੂੰ, ਤੈਨੂੰ ਤਕਲੀਫ ਕੀ ਹੈ? ਜਦੋਂ ਤੱਕ ਤਕਲੀਫ ਨਹੀਂ ਨਾ ਦੱਸਦੀ, ਉਦੋਂ ਤੱਕ ਹੱਲ ਨਹੀਂ ਹੋਣਾ। ਤੂੰ ਇੱਕਦਮ ਹੀ ਪਾਸਾ ਪਲਟ ਗਈ ਹੈ।
ਤਕਲੀਫ ਮੰਮੀ ਮੈਨੂੰ ਇਹ ਹੈ ਕਿ ਮੇਰਾ ਪੇਕਾ ਪਰਿਵਾਰ ਮੇਰੇ ਨਾਲ ਜਮਾਂ ਹੀ ਪਾਸੇ ਹੋ ਕੇ ਬਹਿ ਗਿਆ, ਉਹ ਤਾਂ ਮੈਨੂੰ ਹੁਣ ਹੈਲੋ ਹਾਈ ਵੀ ਨਹੀਂ ਕਰਦਾ।
ਮੈਂ ਤਾਂ ਤੈਨੂੰ ਸਿਆਣੀ ਸਮਝਦੀ ਸੀ, ਪਰ ਤੂੰ ਤਾਂ ਦਿਮਾਗ ਤੋਂ ਬੁੱਝੀ ਹੋਈ ਜਾਨੀ ਆ। ਤੇਰੇ ਪੇਕਿਆਂ ਦਾ ਹੱਲ ਸਵਰਨੇ ਦੇ ਵਿਆਹ ਤੋਂ ਬਾਅਦ ਹੋ ਜਾਊਗਾ।
ਆ ਜਿਹੜਾ ਸਵਰਨੇ ਵੀਰੇ ਦੇ ਵਿਆਹ ਤੋਂ ਪਹਿਲਾਂ ਮੇਰਾ 5 ਲੱਖ ਦਾ ਨੁਕਸਾਨ ਹੋ ਰਿਹਾ, ਉਹਦਾ ਹੱਲ ਕੌਣ ਕੱਢੂਗਾ?
5 ਲੱਖ ਦਾ ਨੁਕਸਾਨ? ਸਮਝੀ ਨਹੀਂ ਮੈਂ।
ਮੰਮੀ ਜੀ, ਜਿਹੜਾ ਤੁਹਾਡਾ ਛੋਟਾ ਜਾਇਆ, ਉਹਨਾਂ ਦੀ ਜਿਹੜੀ 5 ਲੱਖ ਦੀ FD ਸੀ, ਉਹ ਤਾਂ ਮੇਰੇ ਪੁੱਤ ਦੀ ਸੀ ਨਾ, ਪਰ ਉਹ ਤਾਂ ਕਹਿੰਦੇ ਨੇ ਕਿ ਉਹ ਮੈਂ FD ਆਪਣੀ ਭਤੀਜੀਆਂ ਦੇ ਨਾਮ ਕਰ ਦੇਣੀ ਆ। ਦੱਸੋ, ਮੇਰਾ ਤਾਂ ਨੁਕਸਾਨ ਹੀ ਹੋਇਆ। ਹੁਣ ਤਾਂ ਉਹ FD 5 lakh ਦੀ ਹੈ ਤੇ ਮੇਰਾ ਮੁੰਡਾ ਹੈਗਾ 7 ਸਾਲ ਦਾ, ਤੇ ਜਦੋਂ ਏਕਮ ਨੇ 20 ਜਾਂ 22 ਸਾਲਾਂ ਦਾ ਹੋਣਾ ਤੇ ਉਹ FD ਵੀ ਤੇ ਦੁੱਗਣੀ ਤਿਗਣੀ ਹੋ ਜਾਣੀ ਆ। ਮੇਰਾ ਤਾਂ ਨੁਕਸਾਨ ਤੇ ਨੁਕਸਾਨ ਹੋ ਗਿਆ ਨਾ।
ਤੂੰ ਨਾ ਮਨਪ੍ਰੀਤ ਨਾਲ 4-5 ਦਿਨ ਬਿਲਕੁਲ ਪਿਆਰ ਨਾਲ ਗੱਲ ਕਰ ਤੇ ਫੇਰ ਤੈਨੂੰ ਇਹ ਆਪੇ ਦੱਸੂਗਾ ਕਿ ਕਿਹੜਾ ਬੰਦਾ ਨਾ ਮੈਨੂੰ ਇਸ ਘਰ ਦੇ ਖਿਲਾਫ ਚੱਲਣ ਲਈ ਕਹਿ ਰਿਹਾ।
ਮੰਮੀ ਜੀ, ਤੁਹਾਨੂੰ ਆਪਣੇ ਮੁੰਡੇ ਦਾ ਪਤਾ ਹੋਵੇ ਨਾ ਪਤਾ ਹੋਵੇ, ਇਹ ਤਾਂ ਮੈਨੂੰ ਨਹੀਂ ਪਤਾ, ਪਰ ਮੈਨੂੰ ਆਪਣੇ ਘਰ ਵਾਲੇ ਦਾ ਪਤਾ। ਹੁਣ ਤੱਕ ਤਾਂ ਉਹ ਪਿਆਰ ਨਾਲ ਜ਼ੁਬਾਨ ਨਾਲ ਗੱਲ ਕਰਦੇ ਪਏ ਆ, ਪਰ ਉਹ ਦਿਨ ਦੂਰ ਨਹੀਂ ਜਦੋਂ ਹੱਥ ਵੀ ਚੱਲਣਗੇ। ਤੁਹਾਨੂੰ ਵੀ ਪਤਾ ਕਿ ਉਹ ਆਪਣੇ ਭਰਾ ਦੀ ਤੇ ਤੁਹਾਡੀ ਬਹੁਤ ਰਿਸਪੈਕਟ ਕਰਦੇ ਨੇ। ਤੁਹਾਨੂੰ ਤੇ ਉਹਨਾਂ ਨੇ ਕੁਝ ਨਹੀਂ ਕਹਿਣਾ, ਪਰ ਜਿੰਨਾ ਵੀ ਗੁੱਸਾ ਉਹ ਇੱਧਰ ਹੀ ਨਿਕਲਣਾ। ਪੇਕਾ ਰੁੱਸ ਗਿਆ, ਉਹ ਤਾਂ ਮੈਂ ਮਨਾ ਲਾਂਗੀ, ਪਰ ਜੇ ਮੇਰੇ ਮੁੰਡੇ ਦੀ FD ਚਲੇਗੀ ਫਿਰ ਮੈਨੂੰ ਆਪਣੇ ਘਰ ਵਾਲੇ ਦਾ ਸਾਥ ਦੇਣਾ ਹੀ ਪੈਣਾ।
ਮੈਨੂੰ ਜਰਾ ਮਨਪ੍ਰੀਤ ਨੂੰ ਫੋਨ ਲਾ ਕੇ ਦੇਈ। ਹੈਲੋ, 10 ਮਿੰਟ 'ਚ ਨਾ ਘਰੇ ਆ ਜਾ। ਅੱਜ ਫਿਰ ਜਾਂ ਤਾਂ ਤੂੰ ਨਹੀਂ ਤੇ ਜਾਂ ਫਿਰ ਮੈਂ ਨਹੀਂ। ਇਹਨੂੰ ਲੱਗਦਾ ਹੈ ਨਾ ਕਿ ਮਾਂ ਨੂੰ ਕੁਝ ਪਤਾ ਨਹੀਂ। ਆ ਲੈਣ ਦੇ ਇਹਨੂੰ, ਦੱਸਦੀ ਆ ਇਹਨੂੰ ਵੀ ਖੋਤੀ ਬੋਹੜ ਥੱਲੇ ਕਿੱਦਾਂ ਆਉਂਦੀ ਆ।
ਯਾਰ ਭਾਜੀ, ਤੁਹਾਨੂੰ ਕਿੰਨੇ ਕਿਹਾ ਸੀਗਾ ਇੰਨੀ ਪੀਣ ਦੀ? ਪਇਓ।
ਉਹ ਚੰਗੀ ਭਲੀ ਸਾਡੀ ਮਹਿਫਲ ਚੱਲਦੀ ਪਈ ਸੀ। ਅਸੀਂ ਜਦੋਂ ਵੀ ਉੱਠੀਦਾ ਮਹਿਫਲ ਖਤਮ ਕਰਕੇ ਉੱਠੀਦਾ। ਉਹੀ ਚਾਰ ਬੰਦਿਆਂ 'ਚ ਬੇਇੱਜ਼ਤੀ ਕਰਾਤੀ। ਮੈਨੂੰ ਕੀ ਹੋਇਆ, ਠੀਕ ਤਾਂ ਬੈਠਾ ਮੈਂ।
ਭਾਜੀ, ਉਹ ਜਿਨ੍ਹਾਂ ਨਾਲ ਤੁਸੀਂ ਬਹਿ ਕੇ ਪੀ ਰਹੇ ਸੀ, ਉਹ ਸਾਰੇ ਡਰਮ ਸੀਗੇ। ਤੇ ਭਾਬੀ, ਹਾਂ, ਵੀਰੇ ਨੂੰ ਸਮਝਾਓ, ਉਹੀ ਆਫਿਸ ਦੇ ਵਿੱਚ ਮੁੰਡੇ ਇਕੱਠੇ ਕਰਕੇ ਸ਼ਰਾਬਾਂ ਪੀ ਜਾਂਦੇ ਨੇ।
ਹਾਂ, ਇਹ ਤਾਂ ਕਮਲਾ ਜਿਹੜਾ ਹੁਣ ਸ਼ਰਾਬਾਂ ਪੀਣ ਲੱਗ ਗਿਆ। 3-4 ਸਾਲ ਹੋ ਗਏ ਤਾਂ ਪੀਤੀ ਨਹੀਂ ਹੈਗੀ, ਹੁਣ ਇਹੀ ਜੀ ਕਿਹੜੀ ਆਫਤ ਆਈ ਹੈਗੀ? ਆਫਤ ਤਾਂ ਉਹਦੇ ਕਰਕੇ ਆਈ ਹੈਗੀ ਜਿਹੜੀ ਉੱਪਰ ਬੈਠੀ ਆ ਮਹਾਰਾਣੀ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਵੀ ਮੈਨੂੰ ਇੱਥੇ ਨਾ ਲੈ ਕੇ ਆ, ਇਹਨੇ ਮੇਰੀ ਸਾਰੀ ਖਾਧੀ ਪੀਤੀ ਲਾਹ ਦੇਣੀ ਆ ਬੋਲ ਬੋਲ ਕੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਇਹ ਇੰਨਾ ਬੋਲਦੀ ਆ, ਇਹ ਮੈਂ ਲਿਆਉਣੀ ਨਹੀਂ ਸੀ।
ਉਹ ਵੀਰੇ, ਤੁਹਾਨੂੰ ਪਤਾ ਲੱਗ ਰਿਹਾ ਤੁਸੀਂ ਕੀ ਬੋਲ ਰਹੇ ਹੋ ਕੀ ਨਹੀਂ? ਉਹੀ ਭਾਬੀ ਦੇ ਮਗਰ ਪਏ ਹੋ ਤੁਸੀਂ। ਪੈ ਜਾਓ, ਜਦੋਂ ਉੱਠੋਗੇ ਨਾ ਆਪਾਂ ਉਦੋਂ ਗੱਲ ਕਰਾਂਗੇ।
ਆਹੋ, ਪਹਿਲਾਂ ਪਿਆ ਲਿਆਇਆ ਕਰ, ਫਿਰ ਉਹਨੂੰ ਸਵਾਣ ਦੇ ਡਰਾਮੇ ਕਰਿਆ ਕਰ। ਹਰਕਤਾਂ ਤੇਰੀਆਂ ਵੀ ਨਹੀਂ ਚੱਜਦੀਆਂ ਹੈਗੀਆਂ।
ਭਾਬੀ, ਹੁਣ ਆਫਿਸ ਦੇ ਵਿੱਚ ਭਾਈ ਦੇ ਯਾਰ ਦੋਸਤ ਆਏ ਨੇ, ਹੁਣ ਉਹਨਾਂ ਵਿੱਚ ਮੈਂ ਕੀ ਬੋਲਾਂ ਕਿ ਭਾਈ ਨਹੀਂ ਪੀਂਦਾ? ਤੇ ਭਾਈ ਨੇ ਕਹਿਣਾ ਵੀ ਮੇਰੇ ਬਰਾਬਰ ਖੜ ਕੇ ਬੋਲਦਾ। ਮੈਂ ਇੱਧਰੋਂ ਵੀ ਜਾਣਾ, ਇੱਧਰੋਂ ਵੀ ਜਾਣਾ, ਸਾਂਭ ਕੇ ਘਰੇ ਤਾਂ ਲੈ ਆਇਆ ਨਾ ਮੈਂ।
ਇਹ 2 ਦਿਨ ਹੋ ਗਏ ਬੇਸੁਰਤ ਹੋ ਕੇ ਪਿਆ ਹੋਇਆ, ਅੱਗੇ ਅੱਗੇ ਜਾ ਕੇ ਨਾ ਕੰਮ ਖਰਾਬ ਹੀ ਹੋਣਾ। ਇਹ ਕਿਰਨ, ਰਾਧਿਕਾ, ਇੱਧਰ ਆਓ ਜਰਾ ਕੁ। ਥੱਲੇ ਆ ਜਰਾ ਕੁ। ਮੇਰੇ ਘਾਲੇ ਨੂੰ ਸ਼ਰਾਬ ਤੇ ਲਾ ਕੇ ਆਪ ਉੱਪਰ ਬੈਠੀ ਆ। ਪਹਿਲਾਂ ਤਾਂ ਨਾ ਮੇਰਾ ਦਿਲ ਕਰਦਾ ਕਿ ਤੇਰੀ ਡੰਡ ਲਾਵਾਂ, ਤੈਥੋਂ ਤੇਰਾ ਭਰਾ ਸ਼ਰਾਬ ਪੀਂਦਾ ਰੋਕਿਆ ਨਹੀਂ ਜਾਂਦਾ। ਪਰ ਤੂੰ ਰੋਕੇਗਾ ਵੀ ਕਿਉਂ? ਤੈਨੂੰ ਤਾਂ ਆਇਆ ਵੀ ਉਹ ਸ਼ਰਾਬ ਤੇ ਲੱਗ ਜੇ ਤੇ ਮੈਂ ਸਾਰੀ ਜਗ੍ਹਾ ਆਪਣੇ ਨਾਮ ਲਵਾ ਲਾਂ।
ਸਹੀ ਹੈ ਭਾਬੀ ਤੁਹਾਡਾ ਵੀ। ਹੁਣ ਤੱਕ ਤਾਂ ਮੈਂ ਚਾਹਿਆ ਨਹੀਂ ਸੀਗਾ ਕਿ ਮੇਰਾ ਭਰਾ ਸ਼ਰਾਬ ਪੀਵੇ ਤੇ ਮੈਂ ਘਰ ਆਪਣੇ ਨਾਲ ਲਵਾ ਲਵਾਂ। ਬੰਦਾ ਨਾ ਕਈ ਵਾਰ ਸਟ੍ਰੈਸ 'ਚ ਹੁੰਦਾ ਵਾ, ਸਟ੍ਰੈਸ ਦੇ ਵਿੱਚ ਉਹਨੂੰ ਪਤਾ ਨਹੀਂ ਹੁੰਦਾ ਵੀ ਉਹਨੇ ਕੀ ਕਰਨਾ ਕੀ ਨਹੀਂ। ਜੇ ਦੋ ਪੈਗ ਮਾਰ ਵੀ ਲਏ ਤੇ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਇਸ ਗੱਲ ਦਾ ਜ਼ਿਆਦਾ ਇਸ਼ੂ ਨਾ ਬਣਾਓ।
ਹਾਂ ਬਈ ਭੋਲੀਏ, ਤੈਨੂੰ ਪਤਾ ਨਹੀਂ ਲੱਗਦਾ ਪਿਆ ਘਰ ਦੇ ਵਿੱਚ ਕੀ ਹੁੰਦਾ ਪਿਆ? ਤੇਰਾ ਭਰਾ 2 ਦਿਨ ਤੋਂ ਸ਼ਰਾਬ ਪੀਂਦਾ ਪਿਆ ਤੇ ਤੂੰ ਹੁਣ ਜਾਣ ਬਣੀ ਬੈਠੀ ਆ।
ਭਾਬੀ, ਮੈਨੂੰ ਸੱਚੀ ਨਹੀਂ ਪਤਾ ਕਿ ਵੀਰਾ ਪੀ ਕੇ ਆ ਰਿਹਾ। ਮੈਂ ਕੋਈ ਗੱਲ ਨਹੀਂ, ਸਮਝਾ ਦਿੰਦੀ ਹਾਂ। ਇੰਨੇ ਹਾਈਪਰ ਕਿਉਂ ਹੋ ਰਹੇ ਹੋ?
ਲਓ ਜੀ, ਮੈਂ ਹਾਈਪਰ ਵੀ ਨਾ ਹੋਵਾਂ? ਮੇਰੇ ਘਰ ਵਾਲਾ 2 ਦਿਨ ਤੋਂ ਡਿੱਗਦਾ ਢੈਂਦਾ ਆ ਰਿਹਾ ਤੇ ਮੈਂ ਹਾਈਪਰ ਵੀ ਨਾ ਹੋਵਾਂ?
ਓਹੋ ਹਰਦੀਪ ਦੀਦੀ, ਤੁਸੀਂ ਵੀ ਨਾ ਹੱਦ ਕਰਦੇ ਹੋ। ਸਗੋਂ ਉਹਦੇ ਤਾਂ ਤਲਾਕ ਦੇ ਪੇਪਰ ਜਦ ਦੇ ਆਏ ਨਾ, ਉਹਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਦਾ ਪਿਆ ਕੁਛ, ਉਹਨੇ ਅੱਗੋਂ ਕੀ ਕਰਨਾ ਤੇ ਕੀ ਨਹੀਂ ਕਰਨਾ। ਤੁਸੀਂ ਵੀਰੇ ਨੂੰ ਲੈ ਕੇ ਐਵੇਂ ਉਹਦੇ ਮਗਰ ਪਈ ਜਾਂਦੇ ਹੋ।
ਉਹ ਇਹੀ ਗੱਲ ਤਾਂ ਉਸਤਾਦ ਮੈਂ ਭਾਬੀ ਨੂੰ ਕਦੋਂ ਦਾ ਸਮਝਾਈ ਜਾ ਰਿਹਾ ਕਿ ਇਸ ਟਾਈਮ ਭਾਈ ਨੂੰ ਨਹੀਂ ਪਤਾ ਲੱਗ ਰਿਹਾ ਉਹ ਕੀ ਕਰ ਰਹੇ ਨੇ ਕੀ ਨਹੀਂ ਕਰ ਰਹੇ। ਜੋ ਚੀਜ਼ ਭਾਈ ਨਾਲ ਹੋਈ ਹੈ ਨਾ, ਉਹ ਚੀਜ਼ ਉਹੀ ਸਮਝ ਸਕਦੇ ਨੇ। ਇਹਦੇ ਵਿੱਚ ਨਾ ਤਾਂ ਕਿਰਨ ਦਾ ਦੋਸ਼ ਆ, ਨਾ ਤੇਰਾ ਤੇ ਨਾ ਭਾਬੀ ਦਾ ਤੇ ਨਾ ਹੀ ਮੇਰਾ। ਹਾਲੇ ਭਾਈ ਨੂੰ 2-3 ਦਿਨ ਬੇਸੁਰਤ ਹੀ ਰਹਿਣਾ ਭਾਈ ਨੇ। ਆਪਾਂ ਜਦੋਂ ਹੋਸ਼ 'ਚ ਆਉਂਦੇ ਨੇ ਸਮਝਾ ਦਿੰਨੇ ਆ। ਜਦੋਂ ਫੈਮਲੀਆਂ ਦੇ ਵਿੱਚ ਇਦਾਂ ਦੇ ਇਸ਼ੂ ਆਉਣ ਨਾ ਭਾਬੀ, ਉਦੋਂ ਨਾਲ ਖੜੀਦਾ ਹੁੰਦਾ ਵਾ। ਅਸੀਂ ਥੋੜੀ ਚਾਹੁੰਦੇ ਆ ਕਿ ਭਾਜੀ ਸ਼ਰਾਬ ਪੀ ਪੀ ਕੇ ਬੇਸੁਰਤ ਰਹਿਣ। ਅਸੀਂ ਵੀ ਕਹਿੰਦੇ ਆ ਕਿ ਉਹ ਚੀਜ਼ਾਂ ਨਾ ਕਰਨ, ਪਰ ਇਸ ਟਾਈਮ ਜਿਹੜੀ ਸਟੇਜ ਤੇ ਉਹ ਨੇ, ਨਾ ਤੁਸੀਂ ਸਮਝ ਸਕਦੇ ਹੋ, ਨਾ ਇਹ ਦੋਨੋਂ ਤਾਂ ਨਾ ਮੈਂ।
ਉਹਨੇ 3 ਸਾਲ ਹੋ ਗਏ ਨਹੀਂ ਪੀਤੀ। ਜੇ ਉਹਦੇ ਸਰੀਰ ਨੂੰ ਕੁਝ ਹੋ ਗਿਆ ਜਾਂ ਹਿੱਟ ਕਰ ਗਈ ਤਾਂ ਦੱਸੋ ਉਹਦਾ ਜ਼ਿੰਮੇਦਾਰ ਕੌਣ ਹੈਗਾ? ਤੁਸੀਂ ਰੋਟੀਆਂ ਖਵਾ ਦੋਗੇ ਸਾਰੇ ਜਾਣੇ ਸਾਨੂੰ?
ਭਾਬੀ, ਜਿਹੜਾ ਇਨਸਾਨ ਨਾ ਨੈਗੇਟਿਵ ਸੋਚਦਾ, ਉਹ ਨੈਗੇਟਿਵ ਹੀ ਹੁੰਦਾ। ਜਿਹੜਾ ਇਨਸਾਨ ਪੋਜ਼ੀਟਿਵ ਸੋਚੇ, ਉਹ ਪੋਜ਼ੀਟਿਵ ਹੀ ਹੁੰਦਾ। ਤੁਸੀਂ ਹੁਣ ਨੈਗੇਟਿਵ ਸੋਚਣਾ ਤੇ ਅਸੀਂ ਵੀ ਹੁਣ ਕੀ ਕਰ ਸਕਦੇ ਹਾਂ?
ਮੇਰੀ ਗੱਲ ਸੁਣ ਕੇ ਨਾ, ਆਪਦੇ ਨਾ ਤਲਾਕ ਦੇ ਪੇਪਰਾਂ ਉੱਪਰ ਸਾਈਨ ਕਰਕੇ ਫਾਹਾ ਵੱਢ, ਤੇ ਨਹੀਂ ਤਾਂ ਫਿਰ ਜਾ ਕੇ ਆਪ ਬਸ, ਸਾਡੇ ਤੋਂ ਨਹੀਂ ਕੁਝ ਵੀ ਹੁੰਦਾ ਹੈਗਾ।
ਭਾਬੀ, ਮੈਂ ਆਪਣੇ ਘਰੇ ਬੈਠੀ ਹਾਂ, ਬੇਗਾਨੇ ਘਰ ਨਹੀਂ ਬੈਠੀ। ਤੁਹਾਨੂੰ ਇਹਦੇ ਵਿੱਚ ਕੀ ਤਕਲੀਫ ਹੈ?
ਦੀਦੀ, ਮੰਨਦੇ ਆ ਰਮਨ ਭਾਜੀ ਦਾ ਨਾ ਓਵਰ ਹੋ ਰਿਹਾ, ਕੋਈ ਗੱਲ ਨਹੀਂ, ਉਹਨਾਂ ਨੂੰ ਆਰਾਮ ਨਾਲ ਬਹਿ ਕੇ ਅਸੀਂ ਸਮਝਾ ਦਾਂਗੇ ਸਾਰੇ ਜਾਣੇ। ਤੁਸੀਂ ਐਵੇਂ ਕੁੜੀ ਨੂੰ ਕਿਉਂ ਮਾੜਾ ਬੋਲੀ ਜਾਂਦੇ ਹੋ?
ਜਿਸ ਦਿਨ ਇਹ ਡੱਫ ਕੇ ਆਇਆ ਨਾ ਇੱਥੇ ਆ ਕੇ ਬੇਸੁਰਤ ਹੋ ਕੇ ਪਿਆ, ਤਾਂ ਫੇਰ ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰੀ। ਇਹ ਤਾਂ ਜੀ ਤੇ ਬੀਤਦੀ ਆ ਨਾ, ਉਸੇ ਨੂੰ ਹੀ ਪਤਾ ਹੁੰਦਾ।
ਮੈਂ ਜਦੋਂ ਦੀ ਆਈ ਹਾਂ ਨਾ, ਮੈਂ ਬਸ ਇਹੀ ਸੁਣੀ ਜਾਂਦੀ ਹਾਂ, ਨਾਨੀ ਅੱਜ ਆਂਦੇ ਤੇ ਨਾਨੀ ਕੱਲ੍ਹ ਆਂਦੇ, ਨਾਨੀ ਅੱਜ ਆਂਦੇ ਤੇ ਕੱਲ੍ਹ ਆਂਦੇ। ਜਾ ਪਵਨ, ਉੱਠ ਤੇ ਨਾਨੀ ਨੂੰ ਲੈ ਕੇ ਆ, ਅੱਜ ਮੇਰਾ ਵੀ ਨਿਬੇੜਾ ਕਰੋ।
ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਉੱਪਰ ਜਾ ਕੇ ਨਾ ਚਾਹ ਪੀ ਲਓ ਤੇ ਉੱਪਰ ਬਹਿ ਕੇ ਗੱਲ ਕਰ ਲੈਂਦੇ ਆ। ਜਾਂ ਤਾਂ ਤੁਸੀਂ ਇਕੱਲੇ ਜਾ ਕੇ ਲਿਆਓ ਨਾਨੀ ਜੀ ਨੂੰ, ਜਾਂ ਕਿਰਨ ਨੂੰ ਲੈ ਜਾਓ ਨਾਲ। ਹੁਣ ਨਾ ਸਾਰੀਆਂ ਗੱਲਾਂ ਨਾ ਹੱਦ ਤੋਂ ਬਾਹਰ ਹੋ ਗਈਆਂ, ਹੁਣ ਇਸ ਚੀਜ਼ ਦਾ ਨਿਬੇੜਾ ਕਰਕੇ ਹਟੋ।
ਚੱਲ ਠੀਕ ਆ, ਵੇਖਦੇ ਆ ਮੈਂ ਜਾਣਾ ਕਿ ਇਹਨੂੰ ਨਾਲ ਲੈ ਕੇ ਜਾਣਾ। ਪਰ ਇੱਕ ਗੱਲ ਭਾਬੀ ਮੈਂ ਦੱਸਾਂ, ਭਾਜੀ ਜਿਹੜਾ ਆਹ ਬਾਰ-ਬਾਰ ਸ਼ਰਾਬ ਵੀ ਪੀਂਦੇ ਪਏ ਨੇ ਨਾ, ਇਹਦੀ ਕਿਤੇ ਨਾ ਕਿਤੇ ਇੱਕ ਵਜ੍ਹਾ ਤੁਸੀਂ ਵੀ ਹੋ। ਜੇ ਤੁਸੀਂ ਕਿਰਨ ਨੂੰ ਪਿਆਰ ਨਾਲ ਸਾਂਭ ਲਓ, ਭਾਈ ਦੀ ਟੈਨਸ਼ਨ ਹੀ ਖਤਮ ਆ। ਸਮਝੋ ਥੋੜਾ ਜਿਹਾ ਇਸ ਚੀਜ਼ ਨੂੰ।
ਆ ਦੇਖ ਲਾ, ਜਾਂਦਾ ਜਾਂਦਾ ਨਾ ਮੇਰੇ ਤੇ ਤੋਹਮਤ ਲਾ ਗਿਆ ਕਿ ਮੈਂ ਹੀ ਗਲਤ ਹਾਂ ਕਿਤੇ ਨਾ ਕਿਤੇ। ਇੱਕ ਭੈਣ ਨੂੰ ਜਦ ਪਤਾਗਾ ਕਿ ਉਹਦੇ ਕਰਕੇ ਉਹਦੇ ਭਰਾਵਾਂ ਦਾ ਘਰ ਖਰਾਬ ਹੋ ਰਿਹਾ, ਫਿਰ ਵੀ ਉਹ ਇੱਥੇ ਹੀ ਬੈਠੀ ਹੋਈ ਆ। ਇਸ ਤੋਂ ਵੱਡੀ ਬੇਸ਼ਰਮ ਭੈਣ ਨਹੀਂ ਮੈਂ ਕਿਸੇ ਦੀ ਦੇਖੀ ਹੁਣ।
ਰਾਧਿਕਾ ਭਾਬੀ, ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਵੀ ਮੇਰੀ ਗਲਤੀ ਹੈ?
ਉਹ ਨਹੀਂ ਨਹੀਂ ਕਿਰਨ, ਇਹਦੇ ਵਿੱਚ ਨਾ ਤੇਰੀ ਕੋਈ ਗਲਤੀ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਨਾ ਰਮਨ ਭਾਈ ਦੀ ਗਲਤੀ ਤਾਂ ਹੈਗੀ ਆ, ਪਰ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ। ਹਰੇਕ ਬੰਦੇ ਦਾ ਨਾ ਟੈਨਸ਼ਨ ਨੂੰ ਦੂਰ ਕਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਚੱਲ ਹੁਣ ਉੱਪਰ ਚਾਹ ਪੀ ਤੇ ਆਰਾਮ ਨਾਲ ਬਹਿ ਕੇ ਗੱਲ ਕਰਦੇ ਆ, ਹਰੇਕ ਚੀਜ਼ ਦਾ ਨਾ ਹੱਲ ਨਿਕਲ ਜਾਂਦਾ। ਚਲੋ।
ਲਵਪ੍ਰੀਤ, ਉੱਦਾਂ ਤੇ ਤੇਰੀ ਜ਼ਬਾਨ ਬੜੀ ਚੱਲਦੀ ਆ, ਮਾੜੇ ਹੱਥ ਵੀ ਚਲਾ ਲਾ ਹੁਣ।
ਹੁਣ ਠੀਕ ਆ ਮੇਰੇ ਸਿਰ ਦੇ ਸਾਈਂ ਕਿ ਹੋਰ ਜ਼ੋਰ ਦੀ ਘੁੱਟਾਂ?
ਘਰ ਵਾਲੇ ਦੀ ਸੇਵਾ ਕਰਨੀ ਹੈ ਤੇ ਦਿਲ ਨਾਲ ਕਰੀਦੀ ਹੈ, ਦਿਖਾਵੇ ਨਹੀਂ ਕਰੀਦੇ ਹੁੰਦੇ।
ਮੈਂ ਤਾਂ ਸੇਵਾ ਦਿਲ ਨਾਲ ਕਰਦੀ ਆ ਤੇ ਜਿੱਥੇ ਕਹਿੰਦੇ ਹੋ ਤੁਹਾਡੇ ਨਾਲ ਵੀ ਖੜਦੀ ਆ, ਪਰ ਪਤਾ ਨਹੀਂ ਫੇਰ ਵੀ ਕਿਉਂ ਤੁਸੀਂ ਮੇਰੇ ਨਾਲ ਵੈਰ ਕਮਾਈ ਜਾਂਦੇ ਹੋ।
ਨਾ ਨਾ ਲਵਪ੍ਰੀਤ, ਤੂੰ ਮੇਰੇ ਨਾਲ ਕਿਤੇ ਨਹੀਂ ਖੜੀ। ਜਿਸ ਘਰ 'ਚ ਰਹਿ ਰਹੀ ਹੈ ਨਾ, ਤੇ ਮੇਰੀ ਬਦੌਲਤ ਰਹਿ ਰਹੀ ਹੈ।
ਮੇਰੀ ਸੁਣ ਲਓ ਜੀ ਗੱਲ, ਮੰਨਦੀ ਆ ਮੈਂ ਬਹੁਤ ਗਲਤੀਆਂ ਕੀਤੀਆਂ ਨੇ ਤੇ ਤੁਹਾਨੂੰ ਭਾਵੇਂ ਉਹ ਗਲਤੀਆਂ ਲੱਗਦੀਆਂ ਵੀ ਨੇ, ਪਰ ਮੈਂ ਜੋ ਵੀ ਕੀਤਾ ਤੁਹਾਡੀ ਮੰਮੀ ਕਰਕੇ ਕੀਤਾ ਵਾ ਤੇ ਸਾਥ ਮੈਂ ਉਹਨਾਂ ਦਾ ਹੀ ਦਿੱਤਾ ਹੈ।
ਤੂੰ ਸਾਥ ਘਰ ਜੋੜਨ ਵਾਸਤੇ ਨਹੀਂ ਦਿੱਤਾ, ਤੂੰ ਸਾਥ ਦਿੱਤਾ ਤੋੜਨ ਵਾਸਤੇ।
ਚਲੋ ਠੀਕ ਆ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੀ ਆ, ਪਰ ਜਿਹੜੀ ਤੁਸੀਂ ਕੱਲ FD ਵਾਲੀ ਗੱਲ ਕੀਤੀ ਸੀ ਨਾ, ਮੇਰੇ ਕੋਲ ਉਹ ਨਹੀਂ ਹੋਣੀ।
ਮਨਪ੍ਰੀਤ, ਆ ਟੋਪੀਆਂ ਨਾ ਜਨਾਨੀ ਨੂੰ ਪਾਉਂਦਿਆਂ ਚੰਗਾ ਲੱਗਦਾ। ਜੇ ਮੈਂ ਤੈਨੂੰ ਕੁਝ ਕਿਹਾ ਨਾ ਤਾਂ ਮੇਰੇ ਮੂਹਰੇ ਤੇਰੀ ਜ਼ਬਾਨ ਨਹੀਂ ਨਿਕਲਣੀ।
ਮਾਤਾ, ਟੀਮ ਦੇ ਦੋ ਬੰਦੇ ਤਾਂ ਆ ਗਏ, ਤੀਜੇ ਨੂੰ ਵੀ ਬੁਲਾ ਲਓ। ਕੱਲਮ ਕੱਲਾ ਨਾ ਆਇਆ ਕਰੋ, ਟੀਮ ਦਾ ਝੁੰਡ ਬਣਾ ਕੇ ਆਇਆ ਕਰੋ।
ਅੱਛਾ, ਹੋਰ ਵੀ ਕੁਝ ਬੋਲ ਲੈ ਜੇ ਕੁਝ ਰਹਿ ਗਿਆ ਤਾਂ, ਪਰ ਜਦੋਂ ਮੈਂ ਬੋਲਣ ਲੱਗੀ ਨਾ ਫਿਰ ਤੈਨੂੰ ਮੂਹਰੇ ਤਾਂ ਗੱਲ ਨਹੀਂ ਆਣੀ।
ਮੰਮੀ, ਤੁਸੀਂ ਫੋਨ ਤੇ ਵੀ ਕਿਹਾ ਸੀਗਾ ਕਿ ਖੋਤੀ ਬੋਹੜ ਥੱਲੇ ਆਜੂ, ਤੇ ਨਾਲੇ ਹੁਣ ਤੁਸੀਂ ਇਹਨਾਂ ਨੂੰ ਟੁੱਟ ਟੁੱਟ ਵੀ ਪਈ ਜਾਂਦੇ ਹੋ। ਗੱਲ ਤੇ ਦੱਸੋ ਕੀ ਆ?
ਮਾਤਾ ਨੂੰ ਨਾ ਭੂਤ ਭਾਤ ਚਿਮੜਿਆ ਲੱਗਦਾ ਅੱਜ, ਤਾਂ ਹੀ ਮਾਤਾ ਦੀ ਆਵਾਜ਼ 'ਚ ਦਮ ਲੱਗਦਾ।
ਲਵਪ੍ਰੀਤ, ਧਿਆਨ ਨਾਲ ਸੁਣ, ਇਹ ਸਵਰਨੇ ਨੂੰ ਕਹਿੰਦਾ ਵੀ ਜੇ ਤੇਰੇ ਅੰਦਰ ਤੀਜੀ ਕੁੜੀ ਹੋ ਗਈ ਤਾਂ ਮੈਂ ਗੋਦ ਲੈ ਲੂੰਗਾ। ਆ ਤੈਨੂੰ ਕੀ ਲੱਗਦਾ ਵੀ ਸਾਨੂੰ ਪਤਾ ਨਹੀਂ ਚੱਲੂਗਾ? ਨਾ ਕੀ ਗੱਲ, ਇਹ ਜਵਾਕ ਜੰਮ ਨਹੀਂ ਸਕਦੀ ਤੇ ਤੂੰ ਕਿਰਨ ਦਾ ਜਵਾਕ ਆਪਣੀ ਝੋਲੀ ਪਵਾ ਕੇ ਜ਼ਿਆਦਾ ਸਮਾਜ ਸੇਵਕ ਬਣਨ ਦੀ ਕੋਸ਼ਿਸ਼ ਕਰਦਾ ਪਿਆ?
ਕਿਸੇ ਆਪਣੇ ਦੀ ਧੀ ਗੋਦ ਲੈ ਲਈਏ, ਕੀ ਗੱਲ, ਉਹ ਗਲਤ ਚੀਜ਼ ਆ?
ਉਹ ਕਿਸੇ ਦੀ ਧੀ ਨੂੰ ਗੋਦ ਪਵਾਉਣਾ ਗਲਤ ਨਹੀਂ ਹੈ, ਗਲਤ ਤਾਂ ਇਹ ਹੈ ਵੀ ਤੇਰੇ ਪਹਿਲੇ ਆਪਣੇ ਬੱਚਾ ਹੈਗਾ।
ਮਾਤਾ, ਇਸ ਮੁੱਦੇ ਤੇ ਮੈਂ ਲਵਪ੍ਰੀਤ ਨਾਲ ਗੱਲ ਕਰਨੀ ਸੀ। ਮੈਨੂੰ ਪਤਾ ਕਿ ਲਵਪ੍ਰੀਤ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ, ਪਰ ਤੁਹਾਡੇ ਕਿਉਂ ਚਨੂਨੇ ਲੜੀ ਜਾਂਦੇ?
ਹਾਂਜੀ, ਤੁਹਾਨੂੰ ਕਿਹਨੇ ਕਿਹਾ ਕਿ ਮੈਨੂੰ ਆਬਜੈਕਸ਼ਨ ਨਹੀਂ ਹੈਗੀ? ਜੇ ਤੁਹਾਨੂੰ ਧੀ ਚਾਹੀਦੀ ਹੈ ਤੇ ਤੁਸੀਂ ਮੈਨੂੰ ਦੱਸੋ, ਪਰ ਮੈਂ ਕਿਸੇ ਦੀ ਨਹੀਂ ਪਾਲਣੀ।
ਤੈਨੂੰ ਕਿੱਦਾਂ ਪਤਾ ਕਿ ਤੇਰੇ ਧੀ ਹੋਣੀ ਆ? ਜੇ ਗਾਂਹ ਨੂੰ ਮੁੰਡਾ ਹੋ ਗਿਆ ਫਿਰ ਕੀ ਕਰੇਂਗੀ? ਮੈਨੂੰ ਤਾਂ ਪਰ ਧੀ ਚਾਹੀਦੀ ਹੈ ਨਾ।
ਮੰਮੀ, ਆਹ ਮੁੱਦਾ ਨਾ ਅੱਗੇ ਦੀ ਅੱਗੇ ਵਧੀ ਜਾਂਦਾ, ਤੇ ਨਾਲੇ ਤੁਸੀਂ ਸੁਣ ਲਓ, ਚਾਹੇ ਮੁੰਡਾ ਹੋਵੇ ਤੇ ਚਾਹੇ ਕੁੜੀ, ਪਰ ਜਵਾਕ ਤੇ ਆਪਣਾ ਹੀ ਹੋਊਗਾ ਨਾ, ਆਪਾਂ ਕਿਸੇ ਦਾ ਨਹੀਂ ਜਵਾਕ ਲੈਣਾ।
ਚਲੋ ਫਿਰ ਠੀਕ ਆ, ਫਿਰ FD ਵਾਲੇ ਪਾਸੇ ਆਇਓ ਫਿਰ ਤੁਸੀਂ।
ਮੰਮੀ, ਤੁਸੀਂ ਨਾ ਸਵਰਨੇ ਵੀਰੇ ਨੂੰ ਕਹੋ ਕਿ ਐਫਡੀਆਂ ਦੇਵੇ ਤੇ ਗੱਲ ਮੁਕਾਵੇ। ਹੁਣ ਮੈਂ ਇਸ ਘਰ 'ਚ ਨਾ ਕਲੇਸ਼ ਨਹੀਂ ਚਾਹੁੰਦੀ।
ਲਵਪ੍ਰੀਤ, ਤੂੰ ਇਹ ਗੱਲ ਕਿਉਂ ਭੁੱਲਦੀ ਐ? ਉਹ ਕੁੜੀ ਜਿਹਦੇ ਨਾਲ ਉਹਨੇ ਵਿਆਹ ਕਰਾਣਾ ਹੈ, ਉਹ ਉਹਦੀ 10 ਲੱਖ ਦੀ ਦੁਕਾਨ ਤੇ 5 ਲੱਖ ਦੀ ਐਫਡੀ ਦੇਖ ਕੇ ਉਹਦੇ ਨਾਲ ਵਿਆਹ ਕਰਾਉਣ ਲੱਗੀ ਆ। ਜੇ ਉਹ ਐਫਡੀ ਕੁੜੀਆਂ ਨੂੰ ਦੇ ਦੂਗਾ ਤੇ ਜੇ ਉਹ ਕੁੜੀ ਵਿਆਹ ਤੋਂ ਮੁੱਕਰ ਗਈ, ਫਿਰ ਆਪਣਾ ਵੀ ਤਾਂ ਨੁਕਸਾਨ ਹੈ ਨਾ ਦੁਕਾਨ ਦਾ।
ਤੇ ਫਿਰ ਮੰਮੀ, ਤੁਸੀਂ ਕੀ ਚਾਹੁੰਦੇ ਹੋ, ਮੈਂ ਆਪਣਾ ਨੁਕਸਾਨ ਕਰਾਈ ਜਾਵਾਂ?
ਓਹੋ, ਤੁਸੀਂ ਲੜੀ ਕਿਉਂ ਜਾਂਦੇ ਹੋ? ਤੁਹਾਡੇ ਕੋਲ ਟਾਈਮ ਹੈਗਾ, ਸੋਚ ਕੇ ਦੱਸ ਦਿਓ।
ਨਾ ਜੇ ਅਸੀਂ ਐਫਡੀ ਨਹੀਂ ਦੇਵਾਂਗੇ ਫਿਰ ਤੂੰ ਕੀ ਕਰ ਲੂਗਾ? ਜਾ, ਨਹੀਂ ਦਿੰਦੇ ਅਸੀਂ ਐਫਡੀ, ਜਾਂ ਕਰ ਲੈ ਜੋ ਕਰਨਾ ਸਾਡਾ।
ਮਾਤਾ, ਲਾਸਟ ਆਪਸ਼ਨ ਮੇਰੇ ਕੋਲ ਇਹੀ ਆ ਕਿ ਮੇਰੀ FD ਹੈ, ਉਹ ਤਾਂ ਮੈਂ ਦਊਂਗਾ ਹੀ ਦਊਂਗਾ।
ਜੇ ਤੁਸੀਂ ਆਪਣੀ ਐਫਡੀ ਦੇਤੀ ਨਾ, ਤੇ ਤੁਹਾਡਾ ਮੇਰਾ ਕਲੇਸ਼ ਹੋ ਜਾਣਾ।
ਲਵਪ੍ਰੀਤ, ਆਪਣਾ ਕਲੇਸ਼ ਕਿਉਂ ਆ? ਮੈਂ ਤਾਂ ਵੈਸੇ ਵੀ ਤੇਰੇ ਨਾਲ ਰਹਿ ਕੇ ਖੁਸ਼ ਨਹੀਂ। ਬਾਈ ਨਾਲੋਂ ਪਹਿਲਾਂ ਤਲਾਕ ਆਪਣਾ ਨਾ ਕਰਾ ਲਈਏ। ਛੇਤੀ ਤੋਂ ਛੇਤੀ ਨਾ ਕਿਸੇ ਫੈਸਲੇ ਤੇ ਪਹੁੰਚ ਜਾਓ, ਨਹੀਂ ਤਾਂ ਮੈਂ ਸਰਪੰਚ ਨੂੰ ਸੱਦਣ ਲੱਗਾ। ਮਾਤਾ, ਫਿਰ ਤੁਸੀਂ ਕਹਿਣਾ ਘਰ ਦੀਆਂ ਗੱਲਾਂ ਬਾਹਰ ਗਈਆਂ, ਮਖੌਲ ਵੀ ਤਾਂ ਤੁਸੀਂ ਉਡਾਇਆ। ਇੱਧਰ ਆ, ਲੱਤਾਂ ਘੁੱਟ ਮੇਰੀਆਂ।